ਗੁੱਡ ਮਾਰਨਿੰਗ ਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਘਰ ਪਰਿਵਾਰ ਸੈੱਟ ਹੈ ਸਾਰੇ ਵੀਰਾਂ ਦਾ? ਲਓ ਭਾਈ, ਕਰਤੀ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸਾਢੇ ਸੱਤ ਵਜੇ। ਅੱਜ ਮੈਂ ਥੋੜਾ ਟਾਈਮ ਉੱਠ ਉੱਠ ਕੇ ਚਾਹ ਆ ਗਈ ਸੀ ਨਾ, ਤਾਂ ਕਰਕੇ। ਬਾਕੀ ਲਿਓ ਵੀ ਨਾਲ ਹੀ ਪਿਆ ਸੀ ਬਈ, ਕੋਈ ਚੱਕਰ ਨਹੀਂ। ਹੁਣ ਇਹ ਬੜਾ ਸਕੀਮੀ ਹੈ। ਹੁਣ ਕੀ ਕਰਦਾ ਨਾ, ਇਹਦੀ ਅੱਜ ਵੀਡੀਓ ਬਣਾਉਂਗਾ। ਜਦੋਂ ਜਿੰਨਾ ਟਾਈਮ ਲਾਈਟ ਜਗਦੀ ਹੈ, ਓਨਾ ਟਾਈਮ ਤਾਂ ਆਪਦੇ ਮੰਜੇ ਤੇ ਪਿਆ ਰਹਿੰਦਾ, ਠੀਕ ਹੈ ਕਿ ਨਹੀਂ? ਤੇ ਉਦੋਂ ਬਾਅਦ ਜਦੋਂ ਮੈਂ ਲਾਈਟ ਬੰਦ ਕਰਕੇ ਪੈ ਗਿਆ, ਦਸ ਵੀਹ ਮਿੰਟਾਂ ਬਾਅਦ ਹੌਲੀ ਕਿਤੇ ਨਾ ਕੇ ਬੈੱਡ ਤੇ ਚੜ੍ਹ ਕੇ ਪੈ ਜਾਂਦਾ। ਇਹ ਰਾਤ ਨੂੰ ਨਾਲ ਪੈ ਜਾਂਦਾ ਕੰਜਰ ਦਾ। ਫਿਰ ਤੜਕੇ ਇੰਨਾ ਇੰਨਾ ਠਿੱਠ ਕਰਦਾ ਨਾ, ਛੇ ਵਜੇ ਤੋਂ ਲੱਗ ਜਾਂਦਾ ਉਠਾਉਣ ਬਈ। ਇਹ ਕਦੇ ਕੰਬਲ 'ਚ ਵੜ ਜੂ, ਕਦੇ ਕੰਬਲ ਖਿੱਚ ਦੂ, ਕਦੇ ਹੱਥ ਚੱਬ ਦੂ ਫੜ ਕੇ, ਕਦੇ ਪੈਰਾਂ ਦੇ ਦੰਦੀਆਂ ਵੱਢੂ। ਲੈ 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 ਲੈ, ਦੇਖੋ ਬਹਾਨਾ ਜਿਹਾ ਬਣਾ ਕੇ ਨਾ ਤਾਂ ਹੌਲੀ ਹੌਲੀ। ਪਹਿਲਾਂ ਅੱਧਾ ਥੱਲੇ ਸੀ, ਪਹਿਲਾਂ ਇੱਕ ਪੈਰ ਰੱਖਦਾ ਤਾਂ, ਫਿਰ ਦੂਜਾ ਪੈਰ ਰੱਖਦਾ, ਫਿਰ ਅੱਧਾ ਕੁ ਤਾਂ ਆ ਜਾਂਦਾ, ਫਿਰ ਸਾਰੇ ਤਾਂ ਆ ਜਾਂਦਾ। ਗੰਦਾ ਬੱਚਾ ਸੜਾ ਜਾ, ਬਹਿ ਜਾ ਓਏ ਲਿਓ, ਬਹਿ ਜਾ। ਚਲੋ ਛੱਡੋ, ਕੋਈ ਗੱਲ ਨਹੀਂ। ਤੇ ਉੱਠਦੇ ਆ ਨਾ ਤੇ ਦੇਖਦੇ ਆ ਫਿਰ ਕੀ ਕੰਮ ਕਾਜ ਕਰਨਾ ਅੱਜ।
ਹਾਂਜੀ, ਤੇ ਪੱਠੇ ਪੱਠੀਆਂ ਪਾ ਦੇ ਜਾਲਾਂ 'ਚ ਜਿੰਨੇ ਕੁ, ਮਤਲਬ ਵੀ ਉਹੀ ਪੁਰਾਣੇ ਆਪਣੇ ਸੱਤ ਪੱਠੇ ਤੇ ਛੇ ਪੱਠਿਆਂ ਜਿਹਨਾਂ ਦੀ ਦਵਾਈ ਦਵਾਈ ਲੱਗੀ ਹੋਈ ਹੈ। ਮਤਲਬ ਪਾਣੀ ਵੀ ਕੱਢਣ ਦੀ ਤਿਆਰੀ ਸੀਗੀ, ਪਰ ਲੇਟ ਹੋ ਚੁੱਕਿਆ ਐਕਚੁਅਲੀ। ਬਾਕੀ ਇੱਧਰ ਕੋਟਲੀ ਤੋਂ ਮੁੰਡੇ ਆਏ ਹੋਏ ਆ ਵਿਚਾਰੇ, ਇਹ ਵੀ ਮੈਨੂੰ ਲੱਗਦਾ ਹੈ ਬੰਕ ਮੋੜ ਆਉਣਾ ਇਹਨਾਂ ਦਾ ਵੀ, ਹਨਾ? ਮੇਬੀ ਆਈ ਹੈ ਨਾ। ਐਡਮਿਸ਼ਨ ਕਰਾਏ ਤੋਂ ਬਾਅਦ ਕਿੰਨੇ ਦਿਨ ਜਾਇਆ ਫਿਰ ਸਕੂਲ?
ਇੱਕ ਦਿਨ ਹੀ ਗਏ ਆ।
ਇੱਕ ਦਿਨ ਗਏ ਤੇ ਦੂਜੇ ਦਿਨ ਇੱਥੇ ਆ ਗਏ। ਉਹੀ ਤਾਂ ਗੱਲ, ਕਿੱਥੇ ਜੀ ਲੱਗਦਾ, ਠੀਕ ਹੈ ਕਿ ਨਹੀਂ? ਫਿਰ ਲਿਓ ਵੀ ਨਾਲ ਪੂਰੀ ਸਪੋਰਟ ਕਰਦਾ, ਜਦੋਂ ਕੋਈ ਆਉਂਦਾ ਨਵਾਂ ਆਇਆ ਗਿਆ, ਫਿਰ ਉਹ ਨਾਲ ਪੂਰੀ ਖੜ ਮਸਤੀ ਕਰਦਾ। ਇੱਕ ਮਿੰਟ, ਫੋਨ ਆਈ ਜਾਂਦਾ ਜੀ। ਹਾਂਜੀ, ਲੈ ਜਾਂਦੀ ਲਿਓ ਪ੍ਰੀਸਾਸ ਤੇ ਰੋਟੀ ਵੀ। ਹਾਂਜੀ, ਰੱਖੀਏ ਰੋਟੀ ਲਿਓ ਨੂੰ। ਲੈ ਬੇਟਾ, ਖਾ ਲਾ। ਆਈਂ ਮਿਲਦੇ ਆ ਮੁੜ ਕੇ। ਦਾਲ ਤਾਂ ਖਾਂਦਾ ਨਹੀਂ ਕਿ ਵਿੱਚ ਲੱਸੀ ਐਡ ਕਰਕੇ ਮਾੜੀ ਚਲ ਕਰਾਈ ਖਾਂਦੇ ਜਾਂ ਨਾ ਖਾਧੀ, ਫਿਰ ਵਿੱਚ ਲੱਸੀ ਪਾ ਦਿਆਂਗੇ। ਤੇ ਟਾਈਮ ਬਹੁਤ ਹੋ ਗਿਆ, ਕਬੂਤਰਾਂ ਨੂੰ ਵੀ ਅੰਦਰ ਲਾ ਕੇ ਪਾ ਕੇ ਬਦਾਮ ਕਹੀ ਜਾਂਦਾ ਸੀ, ਦਾਣੇ ਦੂਣੇ। ਫਿਰ ਉਦੋਂ ਬਾਅਦ ਨਮਾਉਣੇ ਨਮਾਉਣੇ ਆ। ਬਸ ਹੁਣ ਥੋੜੇ ਦਿਨਾਂ ਦੀ ਵੇਟ ਹੀ ਰਹਿ ਗਈ, ਫਿਰ ਤਾਂ ਨਿਕਲ ਜਾਣੇ ਆ। ਦੂਜੇ ਕਬੂਤਰਾਂ ਨੂੰ ਵੀ ਪਾਣੀ ਪੂਣੀ ਪਾਉਣਾ, ਵੱਡਿਆਂ ਨੂੰ ਵੀ ਸਾਰਾ ਦਾਣਾ ਪਾਣੀ ਕਰਨ ਵਾਲਾ।
ਹਾਂਜੀ, ਕਰ ਲਏ ਜੀ ਦਾਣੇ ਰੈਡੀ, ਰੱਖੀਏ ਫਿਰ ਹਨਾ ਕਬੂਤਰਾਂ ਨੂੰ। ਤੇ ਨਾਲੇ ਅੱਜ ਸਾਰੇ ਕਬੂਤਰਾਂ ਦੇ ਰਬੜ ਵਾਲੇ ਭਾਂਡੇ ਚੱਕ ਕੇ, ਪਲਾਸਟਿਕ ਵਾਲੇ ਚੱਕ ਕੇ ਸਾਰਿਆਂ ਨੂੰ ਹੀ ਕੂੰਡੇ ਕੁੱਜੇ ਲਾ ਦੇਣੇ ਆ ਬਾਬਿਓ। ਦੋਵਾਂ ਨੂੰ ਲਾ ਤੇ ਤਿੰਨਾਂ ਦੇ ਹੋ ਪਏ। ਇੱਕ ਵੱਡਾ ਵੱਡੀ ਮੱਟੀ ਜੀ ਬੈਠ ਵਾਲਿਆਂ ਦੀ, ਦੋ ਉਰਲੇ ਆ ਵੱਡੇ ਕਬੂਤਰਾਂ ਦੇ, ਦੋ ਪਰਾਂ ਲਾ ਤੇ ਕੰਮ ਸੈੱਟ ਹੈ। ਪਾਣੀ ਤਾਂ ਬਹੁਤ ਪਿਆ, ਕੋਈ ਨਾ ਅੱਜ ਪਾ ਦਾਂਗੇ ਆਪਾਂ, ਬੈਠ ਕੱਲ ਨੂੰ ਵੀ ਇਹੀ ਪਾ ਦਾਂਗੇ, ਤੇ ਉਹਨਾਂ ਕੋਲ ਤਾਂ ਪਿਆ ਹੀ ਹੈ।
ਬਾਲੇ ਦਿਨ ਵੀ ਨਾ ਰੱਖੇ ਫਿਰ।
ਨਹੀਂ ਨਹੀਂ, ਬਾਹਲੇ ਦਿਨ ਤਾਂ ਕੋਈ ਚੱਕਰ ਨਹੀਂ। ਟੀਡੀਐਸ ਮੀਟਰ ਮੀਟਰ ਨਹੀਂ ਨਹੀਂ ਮੀਟਰ ਚੈੱਕ ਕਰ ਲਿਆ ਕਰਾਂ ਮੈਂ ਟੀਡੀਐਸ ਨਾਲ ਦੀ ਨਾਲ।
ਦੋ ਲਾਏ, ਦੋ ਲਾਏ।
ਚੱਲ ਹਾਂ, ਫਿਰ ਅੱਜ ਸਾਰਿਆਂ ਨੂੰ ਇਹੀ ਪਾ ਦਿੰਦੇ ਆ ਤਾਂ ਹਨਾ। ਚੱਲ ਕਰ ਲੈਣਾ, ਪਹਿਲਾਂ ਦਾਣੇ ਰੱਖ ਲਗੇ ਸੀ ਆਪਾਂ। ਰਾਤੀ ਬਸ ਠੀਕ ਹੈ, ਠੀਕ ਹੈ।
ਹਾਂਜੀ।
ਮਾੜਾ ਜਿਹਾ ਮਗਰੋਂ ਧਿਆਨ ਰੱਖਿਓ, ਠੀਕ ਹੈ ਜੀ, ਤੇ ਫਿਲਮ ਵਿਖਾਈਓ।
ਨਾ ਨਾ, ਕੋਈ ਗੱਲ ਨਹੀਂ।
ਹਾਂਜੀ ਠੀਕ ਹੈ।
ਨਹੀਂ ਨਹੀਂ, ਵਿਖਾਉਂਦੇ ਹੀ ਨਹੀਂ, ਫਿਲਮ ਨਹੀਂ ਵਿਖਾਉਂਦੇ।
ਆਇਓ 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 ਪੁੱਤ, ਖੁੱਡੇ ਨੰਬਰ ਵਨ ਤੇ ਰੱਖ ਦੇਈ।
ਨੰਬਰ ਦੋ।
ਹਾਂ, ਕਬੂਤਰੀਆਂ ਵਾਲਾ, ਆਦਿਓ ਵਾਲਾ ਮੌਮਸ, ਠੀਕ ਹੈ, ਰੱਖ ਦੇ।
ਮੰਮੂ ਵਾਲਾ, ਮਮਸ। ਖੁੰਟਾ ਨੰਬਰ ਤਿੰਨ ਐਂਡ ਚਾਰ।
ਹਾਂਜੀ, ਤੇ ਅੱਜ ਕਬੂਤਰਾਂ ਨੂੰ ਫੇਰ ਨਵਾਵਾਂਗੇ ਆਪਾਂ। ਕਬੂਤਰਾਂ ਕੱਲ ਹੱਥ ਗਏ ਨਹੀਂਗਾ, ਉਹਨਾਂ ਨੂੰ ਕੱਲ ਨੂੰ ਫੇਰ ਨਵਾਵਾਂਗੇ। ਨਾਲੀਆਂ ਨਾਲੀਆਂ ਤੇ ਨਹੀਂ ਤਾਂ ਏਡਾ ਕੀ ਆ ਫਿਰ ਹਨਾ। ਇਹਨੂੰ ਆਇਆ ਵੀ ਸਾਡੇ ਕਿਤੇ ਪੌਂਡਸ ਵਾਲਾ ਹੋਰ ਪੌਂਡਸ ਸਕਣਾ ਡਾਬ ਸਾਬਣ ਨਾਲ ਨਵਾਉਣਗੇ ਕਿਤੇ।
ਡੱਬ ਸਾਬਣ।
ਇੰਨੀ ਅਸੀਂ ਵੀ ਕਰਦੇ ਨਹਾਉਣਾ, ਨਹਾ ਲਓ ਤੇ ਨਹੀਂ ਫਿਰ ਮੇਰੇ ਨਾਲ ਰਲ ਜਾਓ। ਆਇਓ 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 ਖੰਡੋ। ਓਕੇ ਜੀ, ਖੁੱਡਾ ਹਾਂਜੀ, ਖੁੱਡਾ ਨੰਬਰ ਚਾਰ।
ਖੁੰਟਾ ਨੰਬਰ ਚਾਰ।
ਠੀਕ ਆ ਕਿ ਨਹੀਂ? ਮਿਹਨਤਾਂ ਪੂਰੀਆਂ ਜੀ, ਦਾਣਾ ਪਾਣੀ ਪਾਈਦਾ, ਫੇਰ ਸੌਂ ਜਾਈਦਾ, ਫੇਰ ਉੱਠ ਖੜੀਦਾ।
ਫੁੱਲ ਮਿਹਨਤ,
ਹਾਂ, ਇੰਨੀ ਮਿਹਨਤ ਤਾਂ ਕਦੇ ਕੀਤੀ ਨਹੀਂ ਜ਼ਿੰਦਗੀ ਨੇ, ਅੱਜ ਚੱਲ ਰਹੀ ਹੈ।
ਸੰਘਰਸ਼ ਚੱਲ ਰਿਹਾ।
ਆਇਓ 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 ਪੁੱਤ। ਓਕੇ ਰਿਪੋਰਟ।
ਖੋਡੋ ਨੰਬਰ ਪੰਜ।
ਹਾਂਜੀ, ਖੁੱਡਾ ਨੰਬਰ ਪੰਜ, ਠੀਕ ਹੈ ਕਿ ਨਹੀਂ? ਜੇ ਚੱਕਰਾਂ ਬੈਠਣ ਦਾ ਹੱਲ ਹੈ ਜੀ ਹੋ ਗਿਆ ਆਪਣੇ ਤੋਂ, ਤਾਂ ਅਗਲੇ ਵਾਰੀ ਦੋ ਖੁੱਡੇ ਹੋਰ ਪਾ ਦਿੰਦੇ ਆ, ਤੇ ਨਹੀਂ ਤਾਂ ਦੋ ਘਟਾ ਦੇ।
ਹੂੰ ਨਹੀਂ, ਦੋ ਢਾ ਦਾਂਗੇ।
ਹਾਂ ਠੀਕ ਹੈ।
ਐਂ ਮੈਂ ਕਹਿਣ ਲੱਗੇ।
ਆਇਓ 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 ਪੁੱਤ। ਓਕੇ, ਤੇ ਇਹ ਕਬੂਤਰੀ ਨੂੰ ਵੀ ਰੱਖ ਦਈਏ ਵੀ ਦਾਣੇ। ਲੈ ਖੰਡ ਖਾ ਲਾ। ਆਇਆ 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 ਮਿੱਠ ਗਏ। ਹੁਣ ਤਾਂ ਦਾਣੇ ਖਾਂਦੀ ਵੀ ਹੈ ਤੇ ਹਜਮ ਵੀ ਕਰ ਲੈਂਦੀ ਹੈ ਵਧੀਆ। ਮੈਡੀਸਨ ਦੀ ਡੋਜ਼ ਘਟਾ ਰਹੇ ਆ ਬਸ ਦਿਨੋਂ ਦਿਨ ਹਨਾ। ਤੇ ਹੁਣ ਇਹਨੂੰ ਖੁਰਾਕ ਖਰੂਕ ਬਦਾਮ ਬਦੂਮ ਪਾਉਣੇ ਸਟਾਰਟ ਕਰਦੇ ਆ, ਰਿਕਵਰੀ ਛੇਤੀ ਕਰ ਦੂ ਨਾ, ਤਾਕਤ ਵਾਲੀਆਂ ਚੀਜ਼ਾਂ ਦਿੰਦੇ ਆ ਵਿਚਾਰੀ ਨੂੰ, ਇਹਨਾਂ ਨਾਲ ਫਰਕ ਪੈ ਜਾਣਾ ਹਨਾ। ਬਾਕੀ ਠੀਕ ਆ, ਹੁਣ ਯਾਰ ਦਾਣੇ ਦੂਣੇ ਤਾਂ ਪਾ ਤੇ ਸਾਰੇ ਕਬੂਤਰਾਂ ਨੂੰ, ਪਾਣੀ ਰਹਿ ਉਹ ਠਹਿਰ ਕੇ ਪਾਵਾਂਗੇ ਤੇ ਘਰੇ ਜਾ ਕੇ ਰੋਟੀ ਰੋਟੀ ਨਾ ਖਾਇਆ।
ਤੇ ਕੀ ਕਰਗੇ ਭਾਈ, ਕੀ ਕਰਗੇ, ਕਰਨਾ ਕੀ ਹੈ ਯਾਰ, ਖੁੱਡਿਆਂ ਚੋਂ ਟਰੇਆਂ ਚੱਕ ਦਿੰਨੇ ਆ। ਇੱਕ ਚੰਨੂ ਵਾਲੇ ਮਿੱਤਰ ਆਏ ਸੀ ਵਿਚਾਰੇ, ਉਹਨਾਂ ਦੇ ਕਬੂਤਰ ਭੱਜ ਗਏ ਹਨਾ, ਉਹ ਬੈਠੇ ਘੰਟਾ ਡੇਢ ਘੰਟਾ, ਕਲਿੱਪ ਤਾਂ ਨਹੀਂ ਸ਼ੂਟ ਕੀਤੀ ਉਹਨਾਂ ਦੀ, ਤੇ ਉਹ ਵੀ ਵਿਚਾਰੇ ਜਾਂਦੇ ਹਨ, ਉਹਨਾਂ ਦਾ ਕਬੂਤਰ ਵੀ ਨਹੀਂ ਦਿਸਿਆ ਵੀ ਕਿੱਥੇ ਸੀਗਾ ਜਾਂ ਕਿੱਥੇ ਨਹੀਂ। ਬਾਕੀ ਕਬੂਤਰਾਂ ਨੂੰ ਪਾਣੀ ਪੂਣੀ ਰੱਖਦੇ ਯਾਰ, ਇੱਧਰਲੇ ਖੁੱਡੇ 'ਚ, ਇੱਧਰਲੇ 'ਚ ਵੀ, ਬੈਠ 'ਚ ਵੀ ਰੱਖਤਾ। ਹਾਂਜੀ, ਕੀ ਹੋਇਆ ਜੀ? ਹਾਂਜੀ, ਹੁਣ ਗਏ ਆ ਚੰਨੂ ਵਾਲੇ ਮਿੱਤਰ ਹਨਾ। ਪਤਾ ਨਹੀਂ ਸਾਡੇ ਪਿੰਡ ਚ ਆਊਗੇ ਡਿੱਗਾ ਡੁੱਗਾ ਕਬੂਤਰ ਯਾਰ ਹਨਾ, ਕਿਹਨੇ ਚੱਕ ਚੁੱਕ ਲਿਆ, ਲਕੋ ਲਕੂ ਲਿਆ, ਹੁਣ ਤਾਂ ਕੁਝ ਪਤਾ ਨਹੀਂਗਾ। ਆ ਕਹਾਂ ਆਪਣੇ ਕਿਹੜਾ ਕਬੂਤਰ ਉੱਡਦੇ ਆ ਬਈ, ਆਪਾਂ ਤਾਂ ਨਿਗਾਹ ਮਾਰ ਕੇ ਜ਼ਰੂਰ ਦੱਸ ਸਕਦੇ ਸੀ ਉਹਨਾਂ ਨੂੰ। ਉਹ ਮੁੰਡਾ ਐ ਕਰਿਆ, ਟਰੇਆਂ ਚੱਕੇ ਦਾਣਿਆਂ ਵਾਲੀਆਂ, ਬਹੁਤ ਟਾਈਮ ਹੋ ਗਿਆ, ਚੱਕੀ ਦਾਣਿਆਂ ਵਾਲੀਆਂ ਟਰੇਆਂ ਚੱਕ ਤੇ ਫਿਰ ਨਵਾਵਾਂਗੇ ਕਬੂਤਰ, ਥੋੜੇ ਠੰਡੇ ਜਿਹੇ ਹੋਏ ਨਾ। ਆਇਓ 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 ਆਇਓ, ਜਮਾਂ ਵਿਹਲੀਆਂ ਕਰੀ ਪਏ। ਆਇਓ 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 ਆਇਓ, ਕਬੂਤਰਾਂ ਰੱਖੀ ਪੰਗਾ ਹੁਣ ਅਜੇ ਕੋਈ ਦਿੱਕਤ ਤਾਂ ਵਿਹਲੀ ਆ ਜਮਾਂ। ਟਰੇਆਂ ਟਰੂਆਂ ਤੇ ਚੱਕ ਇਹਨਾਂ ਦੀਆਂ ਆਪਾਂ ਓਕੇ ਦੀਆਂ ਰਿਪੋਰਟਾਂ। ਹਾਂਜੀ, ਕਬੂਤਰਾਂ ਅੱਜ ਫੇਰ ਬਾਹਰ ਕੱਢਤੇ, ਠੀਕ ਹੈ, ਪੰਜ ਕਬੂਤਰਾਂ ਨੂੰ ਛੱਡ ਕੇ ਬਾਕੀ ਸਾਰੇ ਕਬੂਤਰ ਪਾਤੇ ਜਾਲ 'ਚ। ਬਸ ਠੀਕ ਆ, ਹੁਣ ਨਹਾਉਣਾ ਹੋਇਆ ਨਹਾ ਲੈਣਗੇ ਤੇ ਨਹੀਂ ਨਹਾਉਣਾ ਤਾਂ ਇਹਨਾਂ ਦੀ ਮਰਜ਼ੀ ਹੈ। ਬਸ ਦੋ ਦਿਨ ਹੀ ਆਪਾਂ ਦੇਣੀ ਫਿਰ ਉਹਨੂੰ, ਠੀਕ ਹੈ। ਇੱਕ ਦਿਨ ਪਹਿਲਾਂ ਛੱਡ ਤੇ, ਇੱਕ ਦਿਨ ਅੱਜ ਖੁੱਲਾ ਮੌਕਾ ਨਹਾਉਣ ਦਾ, ਇਹ ਨਹਾਉਣਾ ਹੋਇਆ ਤਾਂ, ਤੇ ਇੱਕ ਦਿਨ ਬਸ ਕੱਲ ਨੂੰ ਕਬੂਤਰਾਂ ਕੋਲੇ ਹਨਾ, ਇਹ ਨਹਾਉਣਾ ਨਹਾਉਣ, ਤੇ ਨਹੀਂ ਮੇਰੇ ਵਾਂਗੂ ਮਿਸ ਮਾਰਨੀ ਹੈ ਤਾਂ ਕੋਈ ਚੱਕਰ ਨਹੀਂ, ਫਿਰ ਨਾ ਨਹਾਉਣ। ਹਾਂ ਖੰਡ ਸੈੱਟ ਹੈ, ਚਲੋ ਠੀਕ ਆ ਬਾਬੇ। ਬਸ ਕਬੂਤਰ ਜਾਲ 'ਚ ਬੈਠੇ ਆ ਤੇ ਆਪਾਂ ਨਾਲੇ ਤਾਂ ਘਰੋਂ ਚਾਹ ਪੀ ਆਈਏ ਤੇ ਰੋਟੀ ਖਾਣ ਨੂੰ ਜੀ ਨਹੀਂ ਕਰਦਾ, ਗਰਮੀ ਬਹੁਤ ਆ ਯਾਰ, ਤੇ ਨਾਲੇ ਨਹਾ ਨੂੰ ਆਈਏ ਹਨਾ। ਉਹ ਹੋਲੀ ਉਹਨੂੰ ਲੱਸੀ ਪਾਈ ਨਹੀਂ, ਚੱਲ ਕੋਈ ਗੱਲ ਨਹੀਂ, ਹੁਣ ਪਾ ਦਿੰਦਾ, ਭੁੱਲ ਹੀ ਗਿਆ ਹੁਣ ਤੜਕੇ ਲੱਸੀ ਨਹੀਂ ਪਾਈ ਮੈਂ। ਆਏ ਉੱਠ ਪੁੱਤ ਓਏ, ਲੱਸੀ। ਜੀ ਆ ਗਏ ਸੀ ਇੱਧਰਲੇ ਘਰੇ ਭਾਈ। ਵੈਸੇ ਤਾਂ ਪਏ ਸੀਗੇ ਸੁੱਤੇ ਵਿਸ਼ਰਾ ਵਿਸ਼ਰਾਮ ਅਵਸਥਾ 'ਚ, ਚੋਬਰ ਨੇ ਫੋਨ ਲਾਤਾ ਵੀ ਕਹਿੰਦਾ ਯਾਰ ਲਾਈ ਜੀ ਗਿਆ ਵਿੱਚ, ਕਹਿੰਦਾ ਆ ਜਾ। ਮੈਂ ਚੱਲ ਆ ਜਾ, ਨਾਲੇ ਉੱਠ ਕੇ ਕੋਈ ਕੰਮ ਧੰਦਾ ਕਰ ਲਾਂਗੇ। ਉੱਠ ਕੇ ਵੀ ਖੁੱਡਾਂ 'ਚ ਪਾਣੀ ਪੂਣੀ ਪਾਤਾ, ਕਮਰੇ ਦੀ ਸਾਫ਼ ਸਫਾਈ ਕਰਤੀ, ਬਾਹਰ ਦੀ ਮਾੜੀ ਮੋਟੀ ਸਾਫ਼ ਸਫਾਈ ਕਰਤੀ ਨਾ, ਜਿਹੜੇ ਕੋਈ ਕੂਲਰ 'ਚ ਪਾਣੀ ਪੂਣੀ ਪਾਤਾ। ਜਿੰਨੇ ਕੰਮ ਕਰਨਾ ਸੀ ਉਹ ਕਰਤੇ। ਸਿਰਫ ਇਹ ਕਬੂਤਰ ਜਾਲ 'ਚੋਂ ਚੱਕ ਕੇ ਖੁੱਡੇ ਛੱਡਣਾ ਰਹਿ ਗਏ, ਮਤਲਬ ਵੀ ਦੋਵੇਂ ਖੁੱਡਿਆਂ ਨੂੰ ਮੈਡੀਸਨ ਦੇਣੀ ਰਹਿ ਗਈ, ਉਹ ਰਾਤ ਨੂੰ ਕੰਮ ਕਰਾਂਗੇ। ਉਦੋਂ ਪਹਿਲਾਂ ਮੇਰਾ ਫਿਰ ਜਿਆਦਾ ਨਹਾ ਆਇਆ ਵਾਂ ਹਨਾ ਯਾਰ। ਹੂੰ ਤੂੰ ਦੁੱਧ ਪਾਇਆ, ਮੈਂ ਨਹਾਇਆ ਹੋਣਾ, ਐਡਾ ਹੀ ਕਾਬਾ ਹੈ। ਤੇ ਫਿਰ ਫਿਰ ਕਰਾ ਕੇ ਕੋਈ ਪਾ ਕੇ ਦਵਾਈ ਦੇਵਾਂਗੇ, ਫਿਰ ਆ ਕੇ ਚੰਗਾ ਰੜੋ ਪਾ ਆ ਰਾਤ ਨੂੰ ਲਾੜ ਰੋਡ ਜਿਹੜੀ ਉਹਦੇ ਹੁੰਦੇ ਵੜ ਕੇ ਉਹ ਗੱਲ ਕਰਦਾ ਗੇ। ਹਾਂਜੀ ਮੇਰੇ ਵੀਰੋ, ਆ ਗਏ ਜੀ ਇਧਰਲੇ ਘਰੇ। ਹਾਂ ਢਾਈ ਧੋਈ ਕਰਿਆ ਏ, ਠੀਕ ਆ। ਕਿਹੜੇ ਲਾਈਟ ਰਹੀ ਹਾਜੀ ਓਏ? ਨਹੀਂ ਯਾਰ, ਆਪਣੇ ਗੱਲ ਗਲਤ ਆ, ਸਾਰੇ ਪਿੰਡਾਂ 'ਚ ਨਾ ਸਾਢੇ ਪੰਜ ਪੰਜ ਵਜੇ ਨੂੰ, ਛੇ ਵਜੇ ਨੂੰ ਲਾਈਟ ਛੱਡ ਦਿੰਦੇ ਆ। ਇਹ ਆਪਣਾ ਪਿੰਡ ਨਿਰਾਲਾ ਹੈ। ਹੈਂ, ਕੀ ਬਣੂ ਦੁਨੀਆ ਦਾ, ਕੀ ਬਣੂ ਗ੍ਰਿਡ ਦਾ, ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ। ਲਾਈਟ ਨਹੀਂ ਛੱਡ ਦੇਣਾ ਜਦੋਂ। ਓਕੇ ਬਾਬਾ ਬਈ, ਨਹਾਉਣ ਵਾਲਾ ਕੰਮ ਮੇਨ ਸੀਗਾ, ਉਹ ਨਿਬੇੜਿਆ ਵਾ। ਹੁਣ ਕੁਛ ਕਾਬੜੀ ਰਹਿ ਗਿਆ ਕੰਮ ਤਾਂ, ਕੁਛ ਕਿਉਂ ਨਹੀਂ ਰਹਿ ਗਿਆ। ਪੰਜਾਹ ਸੱਠ ਕਬੂਤਰਾਂ ਨੂੰ ਦਵਾਈ ਦੇਣੀ ਹੱਥ ਭੁੱਲ ਹੀ ਗਈ ਸੀਗੇ, ਚੱਲ ਦੇ ਦਾਂਗੇ, ਕਿੱਡੀ ਗੱਲ ਆ ਭਾਈ, ਕੋਈ ਚੱਕਰ ਨਹੀਂ। ਹਾਂਜੀ, ਹੁਣ ਚੱਲਿਆ Lambi, ਠੀਕ ਹੈ। ਵੈਸੇ ਆਪਣਾ ਤਾਂ ਕੋਈ ਵੀ ਕੰਮ ਹੈ ਨਹੀਂ ਸੀਗਾ। ਗੋਹੇ ਦੇ ਕਬੂਤਰ ਭੱਜੇ ਸੀਗੇ ਯਾਰ, ਤੇ ਸ਼ਾਇਦ ਉਹਦੇ ਦੋ ਦੋ ਭੱਜੇ ਸੀਗੇ ਤੇ ਦੋਵੇਂ ਹੀ Lambi ਫਿਰਦੇ ਉਹਦੇ ਕਬੂਤਰ। ਲੰਬ ਕੋ ਫੋਨ ਆਇਆ ਸੀ ਆਪਣੇ ਮਿੱਤਰ ਗੁਰਪਾਲੀ ਦਾ ਤੇ ਸੁਖਮੰਦਰ ਦਾ, ਤੇ ਕੋਸ਼ਾ ਕਹਿੰਦਾ ਆਇਓ ਚੱਲੋ ਯਾਰ, ਫੜਾ ਕੇ ਲਿਆਓ ਨਾਲ ਹਨਾ। ਵੈਸੇ ਤਾਂ ਉਹ ਆਪਾਂ ਦਵਾਈ ਦੂਈ ਦੇਣੀ ਸੀ ਕਬੂਤਰਾਂ ਨੂੰ ਆਪਦਿਆਂ ਨੂੰ ਹੀ, ਤੇ ਫਿਰ ਮੈਂ ਵੀ ਯਾਰ ਚੱਲ ਕੋਈ ਚੱਕਰ ਵਾਲੀ ਗੱਲ ਨਹੀਂ ਹਨਾ, ਜੇ ਕੋਈ ਚੱਕਰ ਨਹੀਂ, ਕੋਈ ਵਕਤ ਪੈਂਦਾ, ਮਾੜਾ ਟਾਈਮ ਹੁੰਦਾ ਤਾਂ ਫਿਰ ਕੀ ਹੈ, ਨਾਲ ਜਾ ਕੇ ਫੜਾ ਲਿਆ ਕੇ ਕਬੂਤਰ ਉਹਦੇ ਤਾਂ ਕੋਈ ਮਾੜੀ ਗੱਲ ਨਹੀਂ, ਚੰਗਾ ਕੰਮ ਹੀ ਆਪਣੇ ਵਾਸਤੇ ਹਨਾ। ਅੱਗੇ ਅੱਗੇ ਗਏ ਆ ਗੋਸ਼ਾ ਦੇ ਚੋਬਰ ਤੇ ਮਗਰ ਮਗਰ ਮੈਂ ਤੇ ਦਵਣੀ ਜਾਂਦੇ, ਦੇਖਦੇ ਹਾਂ ਤੇ ਹੈਗਾ ਕਿ ਨਹੀਂ, ਕੀ ਹਿਸਾਬ ਕਿਤਾਬ। ਓ ਮਾਈ ਗੌਡ ਮੇਰੇ ਵੀਰੋ, ਤਰੀਕੇ ਦੀ ਖਾਤੇ ਥੱਲੇ ਆ ਚੁੱਕਿਆ ਕੰਮ। ਕਹਿੰਦੇ Lambi ਹਜੇ ਵੜੇ ਹੀ ਨਹੀਂ ਸੀ ਤੇ ਤੇਲ ਪਹਿਲਾਂ ਹੀ ਮੁੱਕ ਗਿਆ। ਹੁਣ ਕਬੂਤਰ ਮੈਂ ਭਾਲਾਂਗੇ ਬਾਅਦ ਚ, ਪਹਿਲਾਂ ਤੇਲ ਪਵਾ ਕੇ ਲੈ ਕੇ ਆਪਣੇ ਮੋਟਰਸਾਈਕਲ ਐ ਰੂੜੀ ਬਣਾ ਕੇ ਧੱਕਾ ਲਾਈ ਪਈ ਇਹ ਕਹਿੰਦੇ ਗੱਲ ਹੈ।
ਗੁਲਾਬੀ ਉਹ ਕਾਲੀ ਲਾਉਂਦਾ ਕਬੂਤਰ ਫਿਰ ਕਾਲੀ ਲਾਉਂਦਾ ਚਿੱਟੇ ਦੇ।
ਹਾਂਜੀ, ਪਹੁੰਚ ਗਏ ਜੀ।
ਸਹੀ ਹੈ ਜਮਾ ਤੁਹਾਡੇ
ਵੀਡੀਓ ਬਣਾਉਂਦੇ ਨੂੰ ਸੰਗ ਲੱਗਦੀ ਹੈ, ਘੋੜਾ ਗਾਲਾਂ ਨਾ ਦੇਣਗੇ, ਠੀਕ ਹੈ ਕਿ ਨਹੀਂ?
ਉਹੀ ਆ ਯਾਰ ਕਬੂਤਰ ਫਿੱਕਾ ਰੱਤਾ ਤੇ ਦੋਨੇ ਹੀ ਉਹ ਹੈ।
ਕਬੂਤਰ ਬੈਠ ਗਏ ਬਈ, ਕਬੂਤਰ ਉੱਡੇ ਬਹੁਤ ਸੁੱਕੇ ਕਬੂਤਰ ਸੀਗੇ। ਬਾਕੀ ਯਾਰ ਕਬੂਤਰ ਉਹ ਬੈਠੇ ਦੋਵੇਂ ਖੱਬੇ ਹੱਥ ਵਾਲੇ, ਵਿਹਣੇ ਆ, ਲਾ ਲਾਂਗੇ ਰਾਤ ਨੂੰ, ਦਿਨ ਛਿਪਣ ਦਿਓ, ਠੀਕ ਹੈ ਕਿ ਨਹੀਂ? ਬਾਕੀ ਆਪਣੇ Lambi ਵਾਲੇ ਮਿੱਤਰ ਪਹੁੰਚੇ ਹੋਏ ਆ। ਗੁਰਪਾਲ ਜੀ ਹੈਲੋ ਜੀ, ਸੁਖਮੰਦਰ ਜੀ ਹੈਲੋ ਜੀ। ਆ ਬਾਈ ਨੇ ਕੱਲ ਹੀ ਜਿੱਤੀ ਹੈ ਨਾ, ਕੱਲ ਬਾਜੀ ਜਿੱਤੀ ਹੈ, ਕਹਿੰਦੇ ਵਧਾਈਆਂ ਦੇ ਦਿਓ ਮੁੰਡੇ ਨੂੰ, ਕਹਿੰਦੇ ਸਿਰਾ ਕਰਾ ਦੀ, ਠੀਕ ਹੈ ਕਿ ਨਹੀਂ? ਨਹੀਂ ਨਹੀਂ, ਬਸ ਸੇਵਾ ਕਬੂਤਰ ਦੱਸ ਤੇ ਉਹੀ ਬਹੁਤ ਆ, ਬਸ ਹੁਣ ਦੇਖਾਂਗੇ ਇਹਨਾਂ ਨੂੰ।
ਹੁਣ ਬਾਈ ਜੀ ਮੈਨੂੰ ਥੋੜੀ ਅੱਗੇ ਨਾ ਘਰੇ ਸੀਰੀ ਡਿੱਕੀ ਜਾਂਦੇ ਆ।
ਕੋਈ ਨਾ ਤੁਸੀਂ ਜਾ ਆਓ, ਜੇ ਹੱਥ ਨੇ ਰਾਤ ਨੂੰ ਹੁਣ ਕੋਈ ਫੋਨ ਫੋਨ ਕਰ ਦੂੰਗਾ ਮੈਂ, ਕੋਈ ਚੱਕਰ ਨਹੀਂ।
ਆ ਹੈਗਾ ਆਪਣਾ ਬੰਦਾ ਮੇਨ।
ਭੈਣ ਦੀ।
ਓਏ ਚੱਲ ਕੋਈ ਨਾ, ਹੋ ਹੀ ਜਾਂਦਾ, ਚੱਲਦੇ ਕੰਮ ਹੁੰਦੇ ਹੀ ਰਹਿੰਦਾ ਐ। ਹੋਰ ਸੱਚ ਕਾ ਬਾਈ ਰਹਿ ਗਿਆ ਆਪਣਾ ਮਿੱਤਰ, ਇਹ ਤੇਰਾ ਨਾਂ ਨਹੀਂ ਪਤਾ ਬਾਈ ਯਾਰ, ਕੀ ਨਾਂ ਹੈ? ਠੀਕ ਹੈ ਠੀਕ ਹੈ ਠੀਕ ਹੈ। ਚਲੋ ਦੇਖਦੇ ਹਾਂ ਕੀ ਬਣਦਾ ਹਨਾ ਯਾਰ, ਜੇ ਦਿਨ ਛੇਵੇ ਫੜ ਲਾਂਗੇ ਜਾਂ ਤਾਂ ਫਿਰ ਚੜ ਜਾਂਗੇ ਤਾਂ ਹਾਂ, ਦੱਸਦੇ ਹਾਂ ਕੀ ਹਿਸਾਬ ਕਿਤਾਬ ਹੈ।
ਹਾਂਜੀ ਮੇਰੇ ਵੀਰੋ, ਲੈ ਕੇ ਬਾਬੇ ਦਾ ਨਾਮ ਵਾਹਿਗੁਰੂ, ਬਾਬਾ ਮਣੀ ਰਾਮ, ਠੀਕ ਹੈ, ਸਾਰੇ ਦੇਵੀ ਦੇਵਤੇ ਤੇ ਕੇ ਮੱਥਾ ਟੇਕ ਕੇ ਚੜ੍ਹਦੇ ਆ ਟਾਵਰ ਤੇ ਹਨਾ। ਹੋਪ ਸੋ ਕਬੂਤਰ ਆਪਣੇ ਹੀ ਹੋਣ ਤੇ ਸੁੱਖੀ ਸਾਂਦੀ ਲੈ ਕੇ ਮੁੜਿਆ ਅੱਗੇ। ਟੀਮ ਆ ਰਹੀ ਹੈ, ਉਹਨੂੰ ਹਾਈਡਰਾ ਹੁਡਰਾ ਦਵਣੀ ਵਾਸਤੇ ਹਾਈਡਰਾ ਵਾਲਾ ਸੱਦਣਾ ਸੀ ਨਾ ਚੱਕ ਕੇ ਐ ਟਪਾਉਣ ਨੂੰ ਧਾਰਾਂ ਉਹਦੀ। ਬਾਕੀ ਇਹ ਪਲੇਸ ਹੈਗੀ ਸਰਕਾਰੀ ਥਾਂ ਹੀ ਆ ਨਾ, ਕੰਮ ਤਾਂ ਇਲੀਗਲ ਜਿਹੀ। ਇੱਥੇ ਪਹਿਲਾਂ ਵੀ ਇੱਕ ਸਿਕਿਉਰਿਟੀ ਗਾਰਡ ਟਾਈਟ ਜਿਹਾ ਹੁੰਦਾ ਸੀਗਾ। ਕੀ ਹੋ ਗਿਆ ਓਏ? ਚੱਪਲ ਚੱਪਲ ਤੋੜਦੀ ਦਵਣੀ। ਇਹ ਨਹੀਂ, ਇਹ ਨਹੀਂ ਉਹਦੇ ਵਾਲੇ ਨਾਲ ਚੱਲਦੇ ਹੋ ਮੇਰੇ ਸਾਡੇ ਤੁਸੀਂ? ਚੱਲ ਦੇਖਦੇ। ਵਾਹਿਗੁਰੂ ਮਾਲਕਾ, ਜੈ ਬਾਬਾ। ਕੀ ਹੋ ਗਿਆ ਲੌਟਿਆ? ਚੈੱਕ ਕਰ ਲਾ ਪਹਿਲਾਂ ਨਾ ਸਵਾਰ ਕੇ ਬਾ, ਫਿਰ ਕੋਈ ਦਿੱਕਤ ਵਾਲੀ ਗੱਲ ਨਹੀਂ ਹੈ। ਉੱਚਾ ਤਾਂ ਬਹੁਤ ਆ ਯਾਰ, ਕੋਈ ਨਾ, ਵਾਹਿਗੁਰੂ ਬਾਬਾ ਹੀ ਹੈ।
ਤੂੰ ਖਾਣਾ ਪੱਟੇ ਹੋਏ ਕਿਤੇ ਵਿੱਚ ਵੜ ਜੀਏ।
ਤੂੰ ਵੀ ਆਉਣਾ ਨਾਲ?
ਕੌਣ?
ਤੂੰ।
ਮੈਂ ਅੱਧੀ ਚ ਖੜ ਜੂਗਾ।
ਹਾਂਜੀ, ਆ ਗਏ ਉੱਤੇ। ਤੇਰੀ ਨੂੰ ਗੋਲਿਆਂ ਦੇ ਡਾਟ ਹੋਏ ਪੈਂਦੇ ਓਏ, ਲਾਈਟ ਜੀ ਵੱਜੀ ਤੋਂ ਤਾਂ ਓਏ। ਸੇਵਕਾ, ਕੰਮ ਤਾਂ ਖਤਰੇ ਵਾਲਾ ਹੀ ਐ, ਡਰ ਬੜਾ ਲੱਗਦਾ ਬਾਬੇ ਹੋਰ ਸੱਚੀ। ਇਹ ਹਾਂ, ਉਹ ਥੱਲੇ ਵੇਖੋ ਆਪਣੇ ਬੰਦੇ ਬੈਠੇ ਦੀ ਨਹੀਂ ਤਾਂ ਕੰਜਰ ਦੇ। ਲੰਬੀ ਪਿੰਡਾਂ ਚ ਉੱਤੋਂ ਵੀ ਦਿਖਾ ਦਗੇ, ਕੁਛ ਨਹੀਂ ਹੁੰਦਾ। ਠੀਕ ਆ, ਥੱਲੇ ਪਿੰਡ ਤੇ ਤਾਂ ਤੁਹਾਡੇ ਯਾਰ ਮਾਨ ਵਾਲੇ ਸ਼ਿਕਾਰੀ ਗੋਲਾ ਇੱਥੇ ਬੈਠ ਗਿਆ।
ਗੋਲਾ ਇੱਕ ਇੱਥੇ ਬਹਿ ਗਿਆ, ਮੈਂ ਫੜਦਾ ਹੀ ਮੈਂ ਇੱਥੇ ਬਹਿ ਗਿਆ ਬੱਚਾ ਆਏ, ਮੈਂ ਫੜਦਾ ਹੀ ਮੈਂ ਚੱਲ ਰਿਹਾ।
ਗੋਲੇ ਰਹਿਣ ਦੇ, ਇੱਕ ਤਾਂ ਆਪਣੇ ਚੱਕਾਂਗੇ, ਦੂਜੇ ਚਿੱਟੇ ਹੋਏ ਜਿੰਨੇ ਸਭ ਡੋਕ ਲਿਆਵਾਂਗੇ। ਤੇ ਬਾਬੇ ਵੀਡੀਓ ਵੀਡੀਓ ਘੱਟ ਹੀ ਬਣਾਵਾਂਗੇ। ਸਹੀ ਦੱਸੀਏ ਤਾਂ ਡਰ ਜਾ ਲੱਗਿਆ ਤਾਂ ਕਹਿੰਦਾ ਮੂੰਹ ਸੁੱਕੀ ਜਾਂਦਾ, ਥੋੜਾ ਥੋੜਾ ਲੱਤਾਂ 'ਚ ਕੰਮ ਕਮਾਹਟ ਜੀ ਮਹਿਸੂਸ ਹੋ ਰਹੀ ਹੈ ਨਾ।
ਬਹੁਤ ਗੰਦਾ ਕੰਮ ਹੈ।
ਬਹੁਤ ਔਖਾ ਕੰਮ ਆ ਯਾਰ। ਆਪਦੇ ਤਾਂ ਉੱਡ ਗਏ ਬਈ। ਆ ਇੱਕ ਫੜ ਲਿਆ, ਪਤਾ ਨਹੀਂ ਕਿਹਦਾ, ਵੱਡਾ ਕਬੂਤਰ ਬੜਾ ਚੰਗਾ ਭਾਈ, ਪਤਾ ਨਹੀਂ ਕਿਹੜੇ ਵਾਲਿਆਂ ਚ। ਤੇ ਸੱਚੀ ਗੱਲ ਦੱਸ ਕੇ ਨਾ, ਮੈਂ ਵੀਡੀਓ ਹੀ ਬੰਦ ਕਰਕੇ ਥੱਲੇ ਹੀ ਆਉਂਦਾ, ਬਹੁਤ ਜ਼ਿਆਦਾ ਡਰ ਲੱਗ ਜਾਂਦਾ, ਲੱਤਾਂ ਕੰਬੀ ਜਾਂਦੀਆਂ, ਹਵਾ ਵਾਲੀ ਚੱਲੀ ਜਾਂਦੀ ਹੈ।
ਪੌੜੀ ਬਹੁਤ ਮਾੜੀ ਹੈ।
ਹਾਂ, ਪੌ ਪੌੜੀ ਬਹੁਤ ਮਾੜੀ ਹੈ, ਸੱਚੀ ਡਰ ਵਾਲਾ ਕੰਮ ਆ ਬਾਬੇ। ਛੇਤੀ ਦੀ ਥੱਲੇ ਚੱਲਦੇ ਆ, ਫਿਰ ਕਰਦੇ ਆ ਚੱਲ ਕੇ। ਤੂੰ ਚੱਲ ਤੇ ਹੌਲੀ ਹੌਲੀ ਲੱਗ ਕੇ ਹੌਲੀ ਹੌਲੀ ਚੱਲ ਤੇ ਮੈਂ ਆ ਗਿਆ ਮਗਰ ਮਗਰ ਹੀ ਤੇਰੇ।
ਡਾ ਨਾ ਦੇ।
ਨਹੀਂ ਨਹੀਂ, ਇਹ ਨਹੀਂ ਉੱਡਦਾ, ਬੇਫਿਕਰ ਹੋ ਜਾ। ਚਲੋ ਬਾਬੇ, ਠੀਕ ਹੈ ਜੀ। ਇੱਕ ਗੋਲਾ ਆ ਬੈਠੇ ਹੁੰਦਾ, ਫੜ ਲੱਗੇ ਵਿਚਾਰਾ, ਪਿਓਰ ਗੋਲਾ ਪਰੇ ਦਾ ਹਨਾ। ਓ ਹੋ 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 ਹੋ। ਹਾਂਜੀ ਮੇਰੇ ਵੀਰੋ, ਆ ਗਏ ਥੱਲੇ। ਸੁੱਖੀ ਸਾਂਦੀ ਚੜੇ ਸੀ, ਸੁੱਖੀ ਸਾਂਦੀ ਉਤਰੇ, ਕੋਈ ਚੱਕਰ ਨਹੀਂ। ਇੱਕ ਚੱਕ ਲਿਆਂਦਾ, ਠੀਕ ਹੈ ਕਿ ਨਹੀਂ? ਪਤਾ ਨਹੀਂ ਕਿਹਦਾ, ਆਪਣੇ ਤਾਂ ਉੱਡ ਗਏ ਬਈ ਦੋਵੇਂ ਐ ਜੋ ਟੱਪ ਗਏ। ਕਿੱਧਰ ਦੀ ਕਿੱਧਰ ਦੀ ਓਏ? ਖੜ ਜਾ ਇੱਕ ਮਿੰਟ, ਕਬੂਤਰ ਫੜ ਪਹਿਲਾਂ ਤਾਂ ਫਿਰ। ਕੰਜੇ ਤੋਂ ਮੈਂ ਤੁਹਾਨੂੰ ਥੱਲੇ ਬੋਲ ਮਾਰੀ ਜਾਵਾਂ।
ਓਏ ਅਸੀਂ ਇਦਾਂ ਨਹੀਂ ਆਊਗਾ, ਚੱਲ।
ਵੀਡੀਓ ਬਣਾਉਣੀ ਸੀ ਮੇਰੇ ਤਾਂ ਉੱਤਰ ਦੀ ਮੁੰਡਾ ਮੈਦਾਨ ਫਤਿਹ ਕਰਕੇ ਬਾ ਬੜਾ ਮੋਟਾ ਲੱਠਾ ਫੜ ਕੇ ਲਿਆਂਦਾ, ਪਤਾ ਨਹੀਂ ਕਿਹਦਾ।
ਲੱਠਾ।
ਹਾਂ, ਫੜਦਾ, ਛੱਡਣਾ ਨਹੀਂ।
ਨਹੀਂ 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 ਛੱਡਦਾ।
ਚੱਲ ਮੈਂ ਆ ਗਿਆ ਕਰਾਂ, ਹਟ ਜੋ, ਟੱਪ ਜੀ ਬਾਬੇ ਗੇਟ ਗੂਟ ਉਹਦੀ। ਓਕੇ ਜੀ, ਠੀਕ ਹੈ ਜੀ, ਧੰਨਵਾਦ ਤੁਹਾਡਾ। ਕੁਛ ਨਹੀਂ, ਮਿਹਰਬਾਨੀ ਬਸ। ਕੱਲ ਨੂੰ ਕਬੂਤਰੀ ਆਪਣੇ ਨਿਗਾਹ 'ਚ ਕਰ ਲਿਓ, ਠੀਕ ਹੈ? ਨਹੀਂ ਨਹੀਂ, ਕੁਛ ਵੀ ਨਹੀਂ ਬਈ, ਮਿਹਰਬਾਨੀ ਮਿਹਰਬਾਨੀ। ਉਹਦੇ ਨਾਲ ਬਹਿ ਜਾ ਥੋੜੇ ਕੁਛ ਨਾਲ।
ਹਾਂ, ਤੜਕੇ ਕੋਈ ਨਾ ਫੜ ਕੇ ਦਿਓ ਸਾਡੇ ਲਾਜ਼ਮੀ ਯਾਰ। ਕਿਹੜਾ ਚੱਲਦੇ ਆ ਪਿੰਡ ਨੂੰ। ਭਾਂ ਪੱਟ ਫੁੱਲ ਗਏ ਓਏ, ਹੋਣ ਲੱਗੇ। ਵਾਹ ਉੱਚਾ ਬਈ ਯਾਰ ਇਹ ਤਾਂ ਇਹ ਪਤਾ ਲੱਗਦਾ। ਹਾਂ ਭਰਾਵਾ, ਤਾਂ ਆ ਕਾਏ ਕੰਬੇ ਆਏ ਹਿੱਲੇ ਸਾਰਾ ਟਾਵਰ ਜਾ ਭਰਾਵਾ, ਇਹ ਤਾਂ ਪੁੱਛਣਾ। ਚਲ ਓਕੇ ਮਿੱਤਰ, ਬਾਏ ਬਾਏ। ਕੱਲ ਨੂੰ ਹੱਲ ਕਰ ਦੇਣਗੇ ਆਪਣਾ ਇਹ। ਚੱਲਦੇ ਆ ਪਿੰਡ ਨੂੰ। ਹੈ ਨਹੀਂ, ਇਹ ਘਰ ਇਹਦਾ ਨਹੀਂ ਯਾਰ, ਇਹ ਤਾਂ ਕਿਸੇ ਹੋਰ ਦਾ ਯਾਰ, ਮੋਟੇ ਦਾ ਤਾਂ ਕੋਈ ਹੋਰ ਘਰ ਹੈ। ਚੱਲਦਾ ਬਾਬਾ ਪਿੰਡ ਬਾ। ਹੁਣ ਜਿੰਮ ਨਹੀਂ ਜਾਇਆ ਕਰਨੀ, ਜਿੰਮ ਦੀ ਥਾਂ ਤੇ ਦੋ ਵਾਰੀ ਟਾਵਰ ਤੇ ਚੜ੍ਹ ਉਤਰਿਆ ਕਰਾਂਗੇ, ਸਿੱਧਾ ਹੀ ਹਿਸਾਬ ਕਿਤਾਬ ਹੈ, ਠੀਕ ਹੈ ਕਿ ਨਹੀਂ? ਰੋਜ਼ ਰੋਜ਼ ਫਰੀ ਚ ਨਹੀਂ, ਦੋ ਵਾਰੀ ਯਾਰ, ਇੱਕ ਵਾਰੀ ਤਾਂ ਹੁਣ ਕਸਾਂ ਬਣ ਗਈਆਂ, ਹੁਣ ਦੋ ਵਾਰੀ ਚ ਐਂ ਸਰੀਰ ਬਣ ਜਾਣਾ ਯਾਰ। ਕਿਉਂ ਚੱਕਰ ਕੀ ਹੈ, ਜਿੰਮ ਦੇ ਤਾਂ ਡੰਬਲ ਸਿੱਟ ਵੀ ਦੇਵਾਂਗੇ ਆਪਾਂ ਵੀ ਥੱਲੇ ਹੀ ਪਏ ਆ, ਤੇ ਉਹਨੂੰ ਛੱਡਣ ਜੋਗੇ ਨਹੀਂ ਤੇ ਹੱਥ ਪਾ ਲਿਆ ਮਰਦੇ ਜਾਂਦੇ ਨੂੰ ਸਾਰਾ ਜ਼ੋਰ ਲੱਗ ਜਾਂਦਾ ਲੱਤਾਂ ਬਾਹਾਂ ਦਾ, ਤਾਂ ਨਹੀਂ ਪਤਾ ਥੱਲੇ ਪਤਾ ਲੱਗਦਾ ਵੀ ਨਹੀਂ, ਕਿਉਂਕਿ ਤਾਂ ਛੱਡਣ ਜੋਗੇ ਨਹੀਂ ਹੁੰਦੇ ਆਪਾਂ ਕਿਤੇ ਉਹਨੂੰ ਰਾਹ 'ਚ। ਮੰਨਦਾ ਇਹ ਗੱਲ? ਸਿੱਧੀ ਐ ਖੜਮੀ 'ਚ ਢਲਾਣ ਹੁੰਦੀ ਹੈਗੀ। ਹਾਂਜੀ ਮੇਰੇ ਵੀਰੋ, ਆ ਗਏ ਜੀ ਘਰੇ ਸੁੱਖੀ ਸਾਂਦੀ ਤੇ ਪੱਟ ਫੁੱਲ ਗਈ ਜੱਟ ਦੇ ਤੇ ਹੈ ਸੰਦ ਤਾਂ ਚੱਲ ਬਣਾ ਲਿਆ, ਹੁਣ ਨਹੀਂ ਦੱਸਦੇ। ਕਬੂਤਰ ਆ ਬਸ ਕੱਲਾ ਆ। ਸਾਰੇ ਥੱਲੇ ਕਾ ਤਾਂ ਲੌਂਕੇ ਪਏ ਆ ਓਏ, ਕਿਉਂ ਹੀ ਤਾਂ ਨਹੀਂ ਬਹਿੰਦੇ ਹੋਣੇ ਹਨਾ? ਹੈ ਉਹ ਤਾਂ ਬੈਠੇ ਹੋਏ ਤਾਂ ਲਿਓ ਹੈਗਾ ਰਾਖੀ ਤੇ, ਕਿਤੇ ਇਹ ਨਹੀਂ ਨਾ ਕਾਂਡ ਕੀਤਾ ਹੋਵੇ ਨਾ। ਸਹੀ ਹੈ, ਸਹੀ ਹੈ। ਮੇਰਾ ਥੱਲੇ ਆ ਕੇ ਪੈਰ ਵੱਜ ਗਿਆ ਉੱਥੇ ਭੈਣ, ਤਾਂ ਗੇਟ ਤੋਂ ਉਤਰਨ ਲੱਗਿਆ ਜਦੋਂ ਉਹ ਮੇਰੇ ਸੱਟ ਜ਼ਰੂਰ ਵੱਜੇ ਕਿ ਮੇਰੇ ਗੋਡੇ ਤੇ ਸੱਟ ਵੱਜ ਗਈ ਤਾਂ ਹਾਂ ਚੜ੍ਹਦੇ ਤੇ ਮਾੜੀ ਜੀ, ਠੀਕ ਆ ਕਿ ਨਹੀਂ? ਕੋਈ ਚੱਕਰ ਵਾਲੀ ਗੱਲ ਨਹੀਂ, ਚੱਲ ਦੇਖਦੇ ਆ। ਤੁਹਾਡਾ ਪਾਣੀ ਪੂਣੀ ਵੀ ਹੈ ਨਹੀਂ ਆਪਣੇ ਕੋਲ ਤਾਂ ਇਹਨੂੰ ਡੋਲੀ ਛੱਡਿਆ ਯਾਰ।
ਇਹਨੂੰ ਤਾਂ ਛੱਡਿਆ ਹੋਣਾ।
ਪੂਰੀ ਸਾਰੀ ਪੱਟਦੀ ਦੀ ਫਿਰ
ਇੱਕ ਭੰਗ ਸੀਗਾ, ਉਹ ਮੈਂ ਬੜਾ ਲੱਗਦਾ ਪਿਆ।
ਪੈੜਾ ਲੱਗਦਾ ਪੱਲੇ ਪੁੱਲੇ ਖੁੱਲੀ ਵੇਖੇ ਕਿੱਡਾ ਚੰਗਾ ਹੈ।
ਆਹ ਵੇ ਫੁੱਲੀ ਚੰਗਾ।
ਹੂੰ ਝਰੇ ਪਿਆ। ਹਾਂ ਬਈ, ਕਬੂਤਰ ਬਹੁਤ ਚੰਗਾ, ਚੌਲ ਨਾਲ ਚੌਲ ਰਹੀ, ਪੁਰਾਣੇ ਖਿਡਾਰਾਂ ਦਾ ਕਬੂਤਰ ਹੈ। ਚੱਲ ਅੰਦਰ ਛੱਡਿਆ ਡੋਲੀ, ਕੁਛ ਨਹੀਂ ਹੁੰਦਾ ਯਾਰ। ਚੈੱਕ ਕਰਦੇ ਆ ਹੀਲਾ ਆਪਾਂ ਪਾ ਯਾਰ, ਦਵਾਈ ਦੂਈ ਪਾ ਯਾਰ। ਚੱਲਦੇ ਕੰਮ 'ਚ ਹੁਣ ਕਰ ਹੀ ਦੇ ਸਾਰਾ ਕੰਮ ਛੇਤੀ ਛੇਤੀ ਆਪਾਂ। ਮੇਰੇ ਇੱਥੇ ਵੱਜ ਗਈ ਇੱਕ ਤਾਂ ਪੈਰ ਤੇ ਵੱਜੀ ਵਾਹ ਵਾਹ ਸੱਟ ਮੇਰੇ ਤੇ, ਇੱਕ ਗੋਡੇ ਤੇ ਵੱਜੀ। ਗੋਡੇ ਤਾਂ ਘੱਟ ਵੱਜੀ ਆ ਮੇਰੇ, ਗੋਡੇ ਤਾਂ ਤਾਂ ਚੜ੍ਹਦੀ ਸੀ ਨਾ ਜਦੋਂ ਪੌੜੀਆਂ ਸਿੱਧੀਆਂ ਖੜੀਆਂ ਹੋਈਆਂ ਤਾਂ ਐ ਐ ਐ ਖੜੀਆਂ ਹੋਈਆਂ ਐ ਪੌੜੀਆਂ, ਉਦੋਂ ਆਟੋਮੈਟਿਕਲੀ ਤੂੰ ਗੋਡਾ ਚੱਕ ਕੇ ਤਾਂ ਧਰਤੀ ਪੈਰੋਂ ਵੱਜਦਾ ਸੀਗਾ। ਥੱਲੇ ਆਹ ਵੱਜ ਗਈ।
ਨਹੀਂ।
ਆ ਥੱਲੇ ਦੇ ਗੇਟ ਤੋਂ ਉਤਰਨ ਲੱਗੇ ਸੀ, ਉੱਥੇ ਕਰਚ ਮਾਰੀ ਯਾਰ, ਆ ਵਾਹ ਵੱਜ ਗਈ ਆ ਦੇਖ।
ਛੇਲੇ ਵਜਣਾ।
ਹਾਂ, ਕਰਚ ਵਾਹ ਵੱਜ ਗਈ ਮੇਰੇ।
ਓਹੋ, ਛੱਟ ਮਾਰ ਕੇ ਜੀ।
ਕਰਚ।
ਤੇ ਕਬੂਤਰਾਂ ਨੂੰ ਵੀ ਦੇ ਦਿੱਤੀ ਮੈਡੀਸਨ ਬਾਈ, ਠੀਕ ਹੈ, ਛੱਡ ਦਈਏ ਖੁੱਟੇ 'ਚ। ਓਹੋ, ਕੋਈ ਸਹੀ ਕੋਈ ਇੱਕ ਅੱਧੀ ਆ ਪੁੱਤ। ਆਇਓ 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 ਆਇਓ। ਨਾ, ਕਮਰਾ ਖਤਰੇ ਵਾਲਾ ਹੀ ਹੈ। ਚਲੋ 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 ਚਲੋ। ਇਹ ਯਾਰ ਲਾਈਟ ਵਾਲੇ ਬੜੀ ਭੈਣ ਦੀ ਲਾਂਦੇ ਇਹਨਾਂ ਦੀ ਕਤੀੜਾਂ ਦੀ ਲਾਈਟ ਨਹੀਂ ਛੱਡਦੇ ਯਾਰ, ਪਤਾ ਨਹੀਂ ਕੀ ਫਾਲਟ ਆ ਇਹਨਾਂ ਦੇ ਭੈਣ ਚੋਦਾਂ ਦੇ। ਛੱਡੋ ਯਾਰ। ਚਲੋ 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 ਖੰਡ ਚਲੋ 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 ਚਲੋ। ਆਹ ਦੋ ਰਹਿ ਗਈਆਂ ਯਾਰ। ਚੱਲ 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 ਕਰ ਮਾਰ ਕੇ ਚੱਲ। ਓਕੇ ਹੋ ਗਈ ਰਿਪੋਰਟ। ਸਿਰਫ ਪੰਜ ਕਬੂਤਰ ਰਹਿ ਗਏ ਇਧਰੋਂ ਦਵਾਈ ਦੇਣ ਵਾਲੇ, ਉਹਨਾਂ ਨੂੰ ਵੀ ਦੇ ਦਿਆਂ ਬਈ, ਫਿਰ ਦੂਆ ਨਿਬੇੜਾ ਕਰਦੇ ਆ। ਟੀਮ ਆਪਣੀ ਭੱਜ ਗਈ ਹੈ ਨਾ, ਕਬੂਤਰਾਂ ਨੂੰ ਦਵਾਈ ਦਵਾ ਗਈ ਸੀਗੀ। ਉਸ ਤੋਂ ਬਾਅਦ ਕਹਿੰਦੇ ਅਸੀਂ ਲੇਟ ਹੋਈ ਜਾਂਦੇ ਆ। ਮੈਂ ਵੀ ਚਲੋ ਕੋਈ ਨਾ, ਤੁਸੀਂ ਜਾ ਵੜੋ, ਮੈਂ ਇਕੱਲਾ ਦੇ ਦੂੰਗਾ, ਕਿੱਡੀ ਗੱਲ ਹੈ। ਤਾਂ ਕਰਕੇ ਓਕੇ ਬ్రో, ਰਿਪੋਰਟਾਂ ਕਹਿੰਦਾ ਦੇ ਦਿਆਂ ਦਵਾਈ ਹਨਾ, ਫਿਰ ਲਾਉਣਾ ਵੀਡੀਓ। ਕੰਮ ਡਨ ਹੋ ਗਿਆ ਜੀ। ਤੇ ਇੱਧਰ ਤਾਂ ਕੋਈ ਕਬੂਤਰ ਨਹੀਂ ਰਹਿ ਗਿਆ ਹੈ ਨਹੀਂ ਹਨਾ। ਆ ਖੰਭ ਜੀ ਯਾਰ ਪਹਿਲਾਂ ਪੂਲਾਂ ਦੇ ਲੱਗਦੇ ਹਨਾ, ਤੇ ਬਿੱਲੀ ਬੁੱਲੀ ਵਾਲੇ ਤਾਂ ਕੋਈ ਸੀਨ ਹੀ ਨਹੀਂ ਇੱਥੇ ਗਏ। ਤੇ ਬਾਕੀ ਬਸ ਠੀਕ ਆ ਯਾਰ, ਘਰੇ ਆ ਕੇ ਨਾ ਲੀਓ ਵਾਸਤੇ ਰੋਟੀ ਲਿਆ ਕੇ ਲੈ ਆਪ ਖਾ ਖੋਈ ਹਨਾ, ਲਾਈਟ ਵੀ ਨਹੀਂ ਬਈ। ਫਿਰ ਕਰਦੇ ਆ ਵੀਡੀਓ, ਬਸ ਵਲੌਗ ਦੀ ਐਂਡਿੰਗ ਕਰਾਂ। ਹਾਂਜੀ, ਆ ਗਏ ਇੱਧਰਲੇ ਘਰੇ ਮੇਰੇ ਵੀਰੋ, ਤੇ ਲੀਓ ਵਾਸਤੇ ਰੋਟੀ ਲਿਆਂਦੀ ਜੀ, ਆਪ ਰੋਟੀ ਖਾ ਜਾਂਦੀ। ਤੇ ਲਾਈਟ ਵਾਲੇ ਹਜੇ ਤੱਕ ਨਹੀਂ ਵੜਿਆ, ਭੈਣ ਚੋ ਛੱਡੀ ਨਹੀਂ। ਚੱਲ ਬਹੁਤ ਹਰਖ ਚੜਦਾ ਉਹ ਵੀ ਕਰਦਾ, ਉਹ ਹੋਵੇ ਨਾ ਕੋਈ ਸਾਹਮਣੇ ਭੈਣ ਦੀ। ਚੱਲ ਆਇਆ ਵਾ ਤੇ ਰੋਟੀ ਖਾ ਤੂੰ ਆਇਆ। ਦਾਲ ਦੂਲ ਜੀ ਘੱਟ ਹੀ ਖਾਂਦਾ ਵੀ, ਮਿੱਸੀਆਂ ਰੋਟੀਆਂ ਹੀ ਖਾਂਦਾ ਬਸ। ਹੁਣ ਗਰਮੀ ਹੈ ਨਾ, ਤੇ ਲੱਸੀ ਪੀਂਦਾ ਉਹਦੀ ਮਾੜੀ ਮੋਟੀ ਜੀ। ਹੁਣ ਸੋਚੀ ਜਾਂਦਾ ਹੁਣ ਕੀ ਕਰਾਂ, ਇੱਥੇ ਮੱਛਰ ਤੋਂ ਪਟਾਵਾਂ ਕਿ ਘਰੇ ਜਾਵਾਂ। ਸਾਰੀ ਲਾਈਫ ਨਾ ਉਹੀ ਹੈ, ਹੈ ਨਹੀਂ ਲਾਈਫ ਸਵਾਦ ਰਿਹਾ ਨਹੀਂ, ਕਸ਼ਟ ਹੀ ਭੋਗ ਰਹੇ ਆ ਲਗਭਗ ਹਨਾ। ਉਹ ਕਬੂਤਰ ਕੱਲ ਨੂੰ ਵਿਖਾਵਾਂਗੇ ਯਾਰ ਟਾਵਰ ਜਦੋਂ ਫੜਕਦਾ, ਪਤਾ ਨਹੀਂ ਕਿਹਦਾ ਕੋਈ ਹੈ ਯਾਰ ਹਨਾ, ਲੈ ਲੂ ਜਾਏ ਜੇ ਹੋਇਆ ਤਾਂ ਕਿਸੇ ਦਾ, ਨਹੀਂ ਤਾਂ ਬੈਠਾ ਤੇ ਹੋਰ ਕਿਸੇ ਨੂੰ ਦੇ ਦਿਆਂਗੇ ਆਪਾਂ। ਤੇ ਕੰਮ ਧੰਦੇ ਨਿਬੇੜ ਲਾਂ ਯਾਰ ਬਾਈ ਮੈਂ। ਹਾਂਜੀ ਬਾਬੇ, ਤੇ ਲਾਈਟ ਆ ਗਈ ਸੀ ਬਈ, ਆਈ ਕਾਫੀ ਲੇਟ ਹੈ, ਲਗਭਗ
ਸਾਢੇ ਗਿਆਰਾਂ ਵਜੇ ਆਈ ਹੈ ਹਨਾ, ਗਿਆਰਾਂ ਤੋਂ ਸਾਢੇ ਗਿਆਰਾਂ ਦੇ ਵਿੱਚ ਵਿੱਚ ਬਾਰਾਂ ਵੱਜਣ ਵਾਲੇ ਆ। ਬਾਕੀ ਬਸ ਓਕੇ। ਉਹਨਾਂ ਟਾਈਮ ਜਿੰਨਾ ਟਾਈਮ ਲਾਈਟ ਨਹੀਂ ਸੀ, ਉਹਨਾਂ ਟਾਈਮ ਮੈਂ ਤੇ ਲੀਓ ਪ੍ਰੀਤ ਪਏ ਰਹੇ ਬਾਹਰ, ਤੇ ਹੁਣ ਲੀਓ ਵੀ ਆਪਦੇ ਮੰਜੇ ਤੇ ਪੈ ਗਿਆ ਆ ਕੇ ਠੰਡੇ ਕਮਰੇ ਤੇ, ਆਪਾਂ ਵੀ ਪੈ ਗਏ ਆ, ਠੀਕ ਆ, ਲੈ ਕੇ ਕੰਬਲ। ਓਕੇ ਜੀ, ਕੱਲ ਕੋ ਦੇਖਦੇ ਆ ਕੀ ਬਣਦਾ। ਉਹ ਤਰਾ ਬੈਠਾ ਵੀ ਡਰ ਥੋਂ ਲਿਆਂਦਾ ਟਾਵਰ ਜਿੱਥੋਂ ਹੁਣ ਔਰ ਤਾਂ ਪਟਲੀ ਬੈਠੀ ਹੈ। ਠੀਕ ਆ, ਬਾਏ ਬਾਏ, ਗੁੱਡ ਨਾਈਟ, ਸੌਂ ਸੌ।